ਪਿੱਛੇ ਹੋਰ ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ, ਵਾਹਿਗੁਰੂ ਜੀ ਫਤਿਹ। ਕਿੱਥੇ ਬੱਚੋ?
ਆਵੇ।
ਅੱਛਾ ਅੱਛਾ, ਆ ਬੱਚਾ ਵਾ ਆ ਇੱਥੇ ਇੱਥੇ ਬਿਠਾ ਲੈਂਦੇ।
ਉਹ ਉੱਥੇ ਕੁਰਸੀਆਂ ਕੁਰਸੀਆਂ ਡਾਹੀਆਂ।
ਇਹ ਕਿੱਥੇ ਮਿਲਿਆ, ਇਹ ਕਿੱਥੇ ਮਿਲਿਆ ਵੀਰ ਜੀ ਤੁਹਾਨੂੰ?
ਇੱਥੇ ਆਇਆ।
ਇੱਥੇ ਬੈਠਾ।
ਇੰਦਰਜੀਤ ਅੱਜਾ ਲਾ ਗਿਆ। ਉਹ ਘਰੇ ਜਾਂਦੇ ਆ, ਉਹ ਘਰੇ ਆਪਾਂ ਲੈ ਜਾਂਦੇ ਆ।
ਕਦੋਂ ਕਦਾ ਆਇਆ ਆਇਆ ਕਦੋਂ ਕਦਾ ਇੱਥੇ?
ਦੁਪਹਿਰਾਂ ਦਾ ਜੀ।
ਦੋ ਢਾਈ ਦਾ ਟਾਈਮ ਹੈ।
ਕੀ ਨਾਂ ਕੀ ਪੁੱਤ ਤੇਰਾ ਇਹ?
ਕਾਲੂ।
ਕਾਲੂ ਆ?
ਹਾਂਜੀ।
ਕਿਹੜਾ ਪਿੰਡ ਕਿਹੜਾ ਵਾ?
ਮੇਰਾ ਪਿੰਡ ਕਿਆਨਪੁਰ।
ਹੈ?
ਕਿਆਨਪੁਰ।
ਧਿਆਨਪੁਰ ਆ?
ਕਿਆਨਪੁਰ।
ਚੁੱਪ ਯਾਰ ਤੈਨੂੰ।
ਕਿਆਨਪੁਰ।
ਤੇ ਤੇਰੇ ਪਿੰਡ ਦੇ ਲਾਗੇ ਕਿਹੜਾ ਪਿੰਡ ਪੈਂਦਾ?
ਪਿੰਡ ਪਿੰਡ ਦਾ ਸ਼ਹਿਰ।
ਕਿਹੜਾ ਸ਼ਹਿਰ?
ਧਾੜੀਵਾਲ।
ਧਾਰੀਵਾਲ।
ਹਾਂਜੀ।
ਹੋਰ ਕਿਹੜਾ?
ਇੱਕ ਸੰਧਵੀ।
ਹੋਰ?
ਇੱਕ ਕਿਆਨਪੁਰ, ਭਰੋਵਾਲ।
ਭਰੋਵਾਲ।
ਹਾਂਜੀ। ਇੱਕ ਬੰਦਾ ਬਹਾਦਰ।
ਬੰਦਾ ਬਹਾਦਰ।
ਤੇ ਦਾ।
ਜ਼ਿਲ੍ਹਾ ਕਿਹੜਾ ਆਂਦਾ?
ਜ਼ਿਲ੍ਹਾ ਸ਼ਹਿਰ।
ਜ਼ਿਲ੍ਹਾ ਕਿਹੜਾ ਆਂਦਾ ਤੇਰਾ?
ਸ਼ਹਿਰ ਸ਼ਹਿਰ।
ਤੇ ਨਾਂ ਨੂੰ ਲਿਖਣ ਦਾ ਕਈ ਰਾਂ।
ਕਈ ਨਾ ਨਾਂ ਨੂੰ ਲਿਖਿਆ ਹੁੰਦਾ ਜੇ ਕਿ ਦਿਮਾਗ ਅੱਗੇ ਪਿੱਛੇ ਹੋਵੇ।
ਕਰਨ ਔਜਲਾ ਲਿਖੀ।
ਕਰਨ ਔਜਲਾ ਲਿਖਿਆ ਪਤੰਦਰਾ, ਜੇ ਕਰਨ ਔਜਲਾ ਦੀ ਜਗ੍ਹਾ ਤੇਰਾ ਨੰਬਰ ਵੀ ਲਿਖਿਆ ਹੋਵੇ ਨਾ ਇੱਥੇ।
ਸਵਾਦ ਆ ਜਾਣਾ ਉਹਨਾਂ ਦਾ, ਪਹੁੰਚਾ ਦੇਣਾ ਵਿਚਾਰੇ।
ਤੇ ਇੱਥੇ ਕਿੱਦਾਂ ਆ ਗਿਆ?
ਇੱਥੇ ਆ ਗਿਆ।
ਹੈ?
ਇੱਥੇ ਆ ਗਿਆ ਇਦਾਂ ਹੀ।
ਕਿੱਦਾਂ?
ਰੱਖ ਲਿਆ ਸੀ ਕਿਸੇ ਨੇ।
ਕਿਸੇ ਨੇ ਰੱਖ ਲਿਆ ਸੀ?
ਹਾਂਜੀ।
ਕਿਸੇ ਨੇ ਕਿਹਨੇ ਰੱਖ ਲਿਆ ਸੀ?
ਕਿਸੇ ਨੇ ਪਿੰਡ ਰੱਖਿਆ ਸੀ।
ਕੀ- ਕੀ ਕਰਦਾ ਸੀ ਉਹਦੇ ਘਰੇ?
ਉਹ ਪੱਠੇ ਪੁੱਠੇ ਪਾਉਂਦਾ।
ਪੱਠੇ ਪਾਉਂਦਾ? ਹਾਂ।
ਹਾਂਜੀ।
ਕਿ ਕਿਹੜਾ ਪਿੰਡ ਸੀ ਉਹਦਾ ਪਤਾ?
ਉਹਦਾ ਪਿੰਡ ਪਤਾ ਨਹੀਂ।
ਤੇ ਉਹਦੇ ਕੋਲੋਂ ਕਦੋਂ ਆਇਆ?
ਹੁਣੇ ਆਏ ਤੁਰਦਾ ਹੀ।
ਅੱਛਾ, ਭੱਜ ਭੁੱਜ ਕੇ ਆ ਗਿਆ ਹੈ ਨਾ?
ਹਾਂਜੀ।
ਆ ਦੁਪਹਿਰੇ ਭੱਜ।
ਅੱਛਾ, ਕੋਈ ਪੱਠੇ ਪੁੱਠੇ ਪਾਉਂਦਾ ਰਿਹਾ ਤੇ ਉਹਦੇ ਵਿਚਾਰਾ ਭੱਜ ਆਇਆ।
ਮਾਰਿਆ ਵੀ ਉਹਨਾਂ।
ਅੱਛਾ, ਅੱਜ ਮਾਰਿਆ ਨੀ ਤੈਨੂੰ?
ਤੇ ਕਹਿੰਦਾ ਮੇਰੇ ਭਰਾ ਨੇ ਕਹਿਣਾ ਵੀ ਮੇਰੇ ਕੱਪੜੇ ਲਿਬੜ ਗਏ ਨੇ, ਤੇ ਕਹਿੰਦਾ ਮੈਂ ਭੱਜ ਆਇਆ ਉੱਥੋਂ ਫਿਰ।
ਹੂੰ ਪਿਆ ਵਾ, ਇੱਕੋ ਮਿੰਟ।
ਕਦੀ ਆਖਦੇ ਨਾ ਵੀ ਥੇ ਵੀ ਗੱਲ ਆ ਗਈ, ਥੇ ਥੂ ਦਾ ਹਿਸਾਬ ਲਾ ਲਓ ਅਸੀਂ
ਇਹ ਸਰਹਾਲੀ।
ਭਰੋਵਾਲ ਨਾ
ਇਹ ਤਾਂ ਸਰਹਾਲੀ ਮਾਝੇ ਬੈਠੇ।
ਜਿਹੜੇ ਨਾਮ ਲੈਂਦਾ ਪਿਆ ਉਹ ਵੈਸੇ ਤਾਂ ਇੱਧਰ ਹੀ ਪਿੰਡ ਨੇ ਭਰੋਵਾਲ, ਤੇ ਜਿਹੜਾ ਆਪਣਾ ਪਿੰਡ ਆ ਧਾਰੀਵਾਲ, ਇਹ ਤਾਂ ਮਾਝੇ ਦੇ ਪਿੰਡ।
ਇਹ ਤੇ ਖਡੂਰ ਸਾਹਿਬ ਲਾਗੇ ਪਿੰਡ ਹੈਗੇ ਇੱਧਰਲੇ, ਮੇਰੇ ਹਿਸਾਬ ਨਾਲ ਇਹੋ ਜਿਹੇ ਪਿੰਡ।
ਤੇ ਨਾ ਮੁੰਡਿਆਂ ਦੇ ਹੋਰ ਵੀ ਲੈਂਦਾ।
ਇਹ ਵੀਰ ਜੀ ਇਹ ਵੀ ਦੱਸਦਾ, ਸਵੇਰੇ ਨੇ ਕਿਹਾ ਵੀ ਉਦੋਂ ਦੁਪਹਿਰੇ ਕਹਿੰਦਾ ਮੈਨੂੰ ਗੋਇੰਦਵਾਲੋਂ ਚੁੱਕਿਆ, ਮੈਂ ਬਾਬੇ ਦੇ ਵਿਆਹ ਤੇ ਇਹ ਗਿਆ।
ਆਹੋ, ਕਹਿੰਦਾ ਵੀ ਵਿਆਹ ਤੇ ਗਿਆ।
ਬਾਬੇ ਦਾ ਵਿਆਹ ਤੇ ਉੱਧਰ ਹੀ ਆ।
ਹਾਂਜੀ, ਇਹਨਾਂ ਦੱਸਿਆ ਗੋਇੰਦਵਾਲ ਦਾ ਦੱਸਦਾ ਮੈਨੂੰ ਵੀ ਉੱਥੋਂ
ਭਰੋਵਾਲ। ਗੁਰਦੁਆਰਾ ਸ੍ਰੀ ਅੰਬ ਸਾਹਿਬ ਪਾਤਸ਼ਾਹੀ ਕਪੂਰਥਲਾ, ਤਰਨਤਾਰਨ, ਕਪੂਰਥਲਾ।
ਗਿਆ ਗਿਆ ਗਿਆ।
ਪਿੰਡ ਲਾਗੇ ਕਿਹੜੇ ਪਿੰਡ ਦੱਸੇ ਸੀ ਲਾਗੇ ਤੋਂ ਪਿੰਡ?
ਸੰਧਵੀ।
ਸੰਧਵੀ।
ਇਹ ਨਾ ਜੀ ਨਾਮ ਦੱਸਦਾ ਏ, ਜਿਵੇਂ ਕਹਿੰਦਾ ਵੀ ਕਿਹੜੇ ਡੀਜੇ ਵਾਲੇ ਕਿਹੜੇ ਦਾ ਨਾਮ ਲੈਣਾ ਤੂੰ?
ਹੋਰ ਕੋਈ ਪਿੰਡ?
ਚਿਮਾ।
ਚਿੰਮਾ।
ਚਿੰਮਾ ਡੀਜੇ ਵਾਲਾ, ਇੱਕ ਸੰਨੀ ਦੀ ਹੱਟੀ ਹੈ ਕਹਿੰਦਾ, ਉਹਨੇ ਕੁੱਤੇ ਵੀ ਰੱਖੇ ਆ, ਅਕੈਡਮੀ ਹੈ ਕਹਿੰਦਾ, ਇਹੋ ਜਿਹੀਆਂ ਚੀਜ਼ਾਂ ਦੇ ਨਾਮ ਲੈਂਦਾ ਏ।
ਅਕੈਡਮੀ ਜਾਂਦਾ ਮੇਰੇ।
ਮਾਰਦੇ ਬੀੜਾ ਅੰਦਰ ਕਰ।
ਆਪਣਾ ਪਿੰਡ ਆ ਕਿ- ਕਿਹੜਾ ਸਹੀ ਨੇ ਆਪਣਾ?
ਇਹ ਮੱਲੂ
ਨਹੀਂ, ਇਹਨੇ ਕਿਹੜਾ ਸਹੀ?
ਇਹਨੇ ਕਿਆਨਪੁਰ।
ਕਿਆਨਪੁਰ ਦੱਸਦਾ ਜੀ।
ਕਿਆਨਪੁਰ ਜਾਂ ਧਿਆਨਪੁਰ ਆਖਿਆ।
ਨਹੀਂ, ਜਵਾਕ ਲਖਾਲ ਖੂਲ ਲੈਂਦੇ ਕਈ ਵਾਰ।
ਹੋ ਜਾਂਦਾ ਕਈਆਂ ਦੇ। ਹਾਂ ਸੰਗਤ ਜੀ, ਅੱਜ ਅਸੀਂ ਪਿੰਡ ਆਏ ਆ। ਇਹ ਕਿਹੜਾ ਪਿੰਡ ਸੀ ਸੀਗਾ? ਆ ਮੱਲੂ ਵਾਲੀ ਆਏ ਆ, ਆ ਲਾਗੇ ਮੱਲਾਂ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਆਏ ਆ। ਤੇ ਇਹ ਵੀਰ ਜਿਹੜੇ ਵੀਰ ਪਿੰਡ ਦੇ ਆ, ਦੱਸਦੇ ਪਏ ਕਿ ਬੱਚਾ ਸਾਡੇ ਕੋਲ ਦੁਪਹਿਰ ਦਾ ਬੱਚਾ ਆਇਆ ਵਾ।
ਦੋ ਵਜੇ ਦਾ ਆਇਆ।
ਤੇ ਦੋ ਵਜੇ ਦਾ ਬੱਚਾ ਆਇਆ ਵਾ ਤੇ ਬੱਚਾ ਦੱਸਦਾ ਪਿਆ ਵਾ ਕਿ ਮੈਨੂੰ ਕਿਸੇ ਬੰਦੇ ਨੇ ਰੱਖਿਆ ਸੀਗਾ ਤੇ ਮੇਰੇ ਤੋਂ ਪੱਠੇ ਪੁੱਠੇ ਪਾਉਂਦਾ ਸੀ ਤੇ ਮੈਨੂੰ ਕੁੱਟਦਾ ਸੀਗਾ, ਤੇ ਅੱਜ ਮੈਂ ਉਹਦੇ ਤੋਂ ਆ, ਆਪਣਾ ਅੱਖ ਚੜਾ ਕੇ, ਖਹਿੜਾ ਛਡਾ ਕੇ ਤੇ ਭੱਜ ਆਇਆ ਵਾਂ। ਤੇ ਇਹ ਦੱਸਦਾ ਕਿ ਮੈਂ ਬਾਬੇ ਦੇ ਵਿਆਹ ਆਇਆ ਸੀਗਾ। ਵੀਰੇ, ਜਿਹੜਾ ਬਾਬੇ ਦਾ ਵਿਆਹ ਦੱਸਦਾ ਨਾ, ਬਾਬੇ ਦਾ ਵਿਆਹ ਤੇ ਆਪਣਾ ਹੁੰਦਾ ਉਧਰ ਹੀ ਬਾਬੇ ਬਕਾਲੇ, ਉਹ ਬ- ਬਟਾਲੇ, ਬਟਾਲੇ, ਠੀਕ ਹੈ ਜੀ, ਹਾਂ।
ਇਹ ਕਹਿੰਦੇ ਸਾਹਿਬ ਮੈਨੂੰ ਚੁੱਕਿਆ ਉੱਥੋਂ ਕਿਸੇ ਨੇ।
ਤੇ ਧਿਆਨਪੁਰ। ਤੈਨੂੰ ਕਿ- ਕਿੱਥੋਂ ਫੜਿਆ ਤੈਨੂੰ?
ਇੱਧਰ ਕੋਲ ਫੜਿਆ।
ਕਿੱਧਰੋਂ?
ਇੱਧਰ ਕੋਲ।
ਨਹੀਂ, ਕਿਹੜੇ ਪਿੰਡੋਂ ਤੂੰ ਆਇਆ ਵਾ?
ਇੱਧਰ ਕੋਲ ਫੜਿਆ ਕਿਸੇ ਨੇ।
ਇਹਦਾ ਪਿੰਡ ਧਿਆਨਪੁਰ ਹੀ ਦੱਸਦਾ ਵਾ। ਆਪਾਂ ਧਿਆਨਪੁਰ ਦਾ ਲੋਕੇਸ਼ਨ ਕੱਢ ਕੇ ਆਪਾਂ ਕਿਸੇ ਨਾ ਕਿਸੇ ਨੂੰ ਪੁੱਛ ਲੈਂਦੇ ਆ।
ਹਾਂਜੀ।
ਉਹ ਨਾ ਨੇੜੇ ਕੋਈ ਪਿੰਡ ਨਹੀਂ ਨਾ ਹੈਗੇ ਜਿਹੜੇ ਨੇ ਨਾਮ ਲੈਂਦਾ। ਇਹ ਜਿਹੜਿਆਂ ਦੇ ਨਾਮ ਲੈਂਦਾ ਉਹ ਸਾਰੇ ਇੱਧਰ ਮਾਝੇ ਵਾਲੇ ਪੱਟੀ ਨੇੜੇ ਨਾਮ ਲੈਂਦਾ।
ਰਾਜੂ ਨਾਂ ਦਾ।
ਕਾਲੂ।
ਨਾ, ਤੇਰਾ ਨਾਂ ਕੀ ਆ?
ਕਾਲੂ।
ਤੇ ਤੇਰੇ ਡੈਡ ਦਾ ਨਾਂ ਕੀ ਆ?
ਤੋਤੀ।
ਤੋਤੀ ਆ?
ਹਾਂਜੀ।
ਤੇ ਕਿੰਨੇ ਭਰਾ ਜੇ?
ਦੋ।
ਅੱਛਾ, ਦੂਜੇ ਭਰਾ ਦਾ ਨਾਂ ਕੀ ਆ?
ਉਹ ਨੰਨੀ।
ਹੈ?
ਨੰਨੀ।
ਨੰਨੀ।
ਹੋਰ ਜੇ ਯਾਰ ਬੇਲੀ ਗੁਆਂਢੀ।
ਪਿੰਡ- ਪਿਆ ਦੇ ਮੇਰਾ ਵੀਰ, ਲੱਭ ਜੂ ਇਹਦਾ ਪਰਿਵਾਰ, ਕਿਉਂਕਿ ਜੇ ਤਾਂ ਆਪਾਂ ਫੋਨ ਤੋਂ ਸਰਚ ਮਾਰ ਕੇ ਲੱਭ ਗਿਆ ਫਿਰ ਤੇ ਗੱਲ ਬਣ ਜਾਣੀ ਆ। ਜਿਹੜੇ ਪਿੰਡਾਂ ਦਾ ਨਾਂ ਲੈ ਰਿਹਾ ਵਾ, ਇਹ ਵੀਡੀਓ ਵੇਖ ਲੈਣੀ ਵੀਰਾਂ ਨੇ।
ਤੇਰੇ ਜਿਹੜੇ ਹਾਣੀ ਹੁਣੀ ਗਵਾਂਢੀ ਮੁੰਡੇ ਉਹ ਕਿੱਡੇ, ਉਹਨਾਂ ਨਾਂ ਕੀ, ਉਹ ਵੀ ਦੱਸ ਦੇ।
ਉਹ ਨਾ ਜੱਗਾ ਵਾ।
ਅੱਛਾ।
ਇਹ ਇਹ ਵਿੱਕੀ ਇਹਦੇ ਸੰਨੀ ਆ।
ਹੋਰ?
ਹਾਂ।
ਹਾਂਜੀ।
ਜਿਹਦੇ ਨਾਲ ਮੇਲੇ ਮੂਲੇ।
ਘਰੋਂ ਆਏ ਨੂੰ ਕਿੰਨੇ ਦਿਨ ਹੋ ਗਏ ਆ?
ਘਰੇ ਆ ਗਏ ਅੱਠ ਦਿਨ।
ਹੈਂ?
ਸੱਤ ਕੁ ਦਿਨ।
ਅੱਛਾ, ਕਿਹੜੇ ਗੁਰਦੁਆਰੇ ਗਿਆ ਹਮ? ਗੋਇੰਦਵਾਲ ਗਿਆ ਕਿ ਜਾਂ ਉੱਥੇ ਬਾਬੇ ਬਕਾਲੇ?
ਗੋਇੰਦਵਾਲ।
ਅੱਛਾ।
ਹਾਂਜੀ।
ਕਿੰਨਾ ਨਾਲ ਆਇਆ ਹਾਂ?
ਆ ਗਏ ਟਰਾਲੀ 'ਚ।
ਟਰਾਲੀ ਤੇ ਆਇਆ ਨਾ?
ਹਾਂਜੀ।
ਤੇ ਜਿਹੜਾ ਤੇਰਾ ਮੁੰਡਾ ਨਾਲ ਤੈਨੂੰ ਲੈ ਕੇ ਗਿਆ, ਉਹਦਾ ਨਾਂ ਕੀ?
ਕਿਹੜਾ?
ਮੇਲੇ ਮੂਲੇ ਤੇ ਜਿਹੜਾ ਤੇ ਜਿਹਦੇ ਨਾਲ ਗਿਆ।
ਬਾਬਾ ਬਕਾਲਾ। ਕੋਈ ਦਵਾਈ ਦੂਈ ਚੱਲਦੀ ਤੇਰੀ?
ਨਹੀਂ।
ਹੈਂ? ਤੇ ਫਿਰ ਜੇ ਦਵਾਈ ਨਹੀਂ ਚੱਲਦੀ ਤੇ ਫਿਰ ਇਦਾਂ ਕਿਦਾਂ ਕਿਸੇ ਦੇ ਡਿੱਕੀ ਆ ਗਿਆ ਤੂੰ? ਪਿੰਡ ਦੱਸੀ ਦੁਬਾਰਾ ਕਿਹੜਾ ਦੱਸਿਆ ਸੀ, ਮੈਂ ਸੱਚ ਮਾਰਾਂ।
ਧਿਆਨਪੁਰ।
ਧਿਆਨਪੁਰ?
ਧਿਆਨਪੁਰ।
ਹੈਂ?
ਧਿਆਨਪੁਰ।
ਹੈਂ?
ਧਿਆਨਪੁਰ।
ਧਿਆਨਪੁਰ।
ਨਹੀਂ, ਕੱਕੇ ਨਾਲ ਕਿਆਨਪੁਰ ਆਂਦਾ ਜੀ, ਕਿਆਨਪੁਰ।
ਦੀ ਆਵਾਜ਼ ਕੱਢਦਾ।
ਨਹੀਂ ਨਹੀਂ, ਕਿਆਨਪੁਰ ਆਂਦਾ, ਕੱਕਾ ਹੀ ਬੋਲਦਾ।
ਹਾਂਜੀ, ਉਹ ਤੇ ਅਕੈਡਮੀ ਆ। ਆਵੇ ਆ ਧਾਰੀ ਵਾਲੇ, ਗੁਰਦਾਸਪੁਰ ਵਾਲਾ ਧਾਰੀ ਵਾਲਾ। ਹੈਲੋ, ਹੋਰ ਭਾਈ ਸਤਿ ਸ਼੍ਰੀ ਅਕਾਲ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਭਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਵੀ ਜੀ ਸੁਸਾਇਟੀ ਤੋਂ ਬੋਲਦਾ, ਸੰਸਥਾ ਤੋਂ, ਜਿਹੜੇ ਬੰਦੇ ਨਹੀਂ ਛੁਡਾਉਂਦੇ ਗੁੱਜਰਾਂ ਗਾਜਰਾਂ ਤੋਂ।
ਹਾਂਜੀ।
ਮੈਂ ਕਿਹਾ ਉਹ ਜਿਹੜੇ ਬੰਦੇ ਨਹੀਂ ਛੁਡਾਈ ਦੇ ਗੁੱਜਰਾਂ ਗਾਜਰਾਂ ਤੋਂ।
ਕਿੱਥੋਂ?
ਮੈਂ ਵੀ ਜੀ ਸੰਸਥਾ, ਇੱਕ ਮਿੰਟ ਵੀਰ ਜੀ ਹੋਲਡ ਰੱਖਿਓ ਇੱਕ ਮਿੰਟ। ਹੈਲੋ।
ਹੈਲੋ।
ਹਾਂਜੀ ਵੀਰੇ।
ਮੈਂ ਕਿਹਾ ਵੀਰ ਜੀ, ਇਹ ਇੱਕ ਹਫ਼ਤਾ ਪਹਿਲਾਂ ਇਹ ਬੰਦੇ ਦੀ ਮੇਰੇ ਕੋਲ ਫੋਟੋ ਆਈ ਸੀ ਤੇ ਮੈਂ ਉਦੋਂ ਪਿੰਡ 'ਚ ਪਾਈ ਸੀ। ਇਹ ਬੰਦਾ ਸਾਡੇ ਪਿੰਡ ਦਾ ਨਹੀਂ ਗਾ, ਇਹ ਬੰਦਾ ਕਿਸੇ ਸ਼ਹਿਰ ਸੂਰ ਦਾ ਜਾਂ ਕੋਈ ਧਾਰੀਵਾਲ ਹੋਰ ਪਿੰਡ ਹੋਣਾ ਜੀ।
ਓਕੇ, ਤੁਹਾਨੂੰ ਫੋਟੋ ਆਈ ਮਤਲਬ ਕਿ ਕਿਸੇ ਨੇ ਭੇਜੀ ਸੀ ਆ ਕਿ?
ਮੈਨੂੰ ਇੱਥੋਂ ਸਾਡੇ ਲੋਕਲ ਹੀ ਮੁੰਡੇ ਆ, ਇਹ ਇਹ ਇਧਰੋਂ ਆਈ ਸੀ ਮੈਨੂੰ ਪਾਰ ਵੱਲੋਂ, ਮਤਲਬ ਫਿਰੋਜ਼ਪੁਰ ਵਾਲੀ ਸਾਈਡ ਵੱਲੋਂ ਕਿਤੇ।
ਇਹ ਉਧਰਲੀ ਸਾਈਡ ਹੀ ਆ।
ਹਾਂ, ਤੇ ਉਹਨਾਂ ਨੇ ਭੇਜੀ ਸੀਗਾ, ਉਹਨਾਂ ਦੇ ਰਿਸ਼ਤੇਦਾਰ ਇੱਥੇ ਲਾਗੇ ਘਰਿਆਲੇ ਦੇ ਤਲਵੰਡੀਆਂ ਪਿੰਡ, ਤੇ ਤਲਵੰਡੀਆਂ ਪਿੰਡ ਵਾਲਾ ਜਿਹੜਾ ਸਰਪੰਚ ਉਹ ਮੈਨੂੰ ਜਾਣਦਾ, ਉਹਨੇ ਮੈਨੂੰ ਭੇਜੀ ਤੇ ਫਿਰ ਮੈਂ ਪਿੰਡ ਦੇ ਗਰੁੱਪ 'ਚ ਪਾ ਕੇ ਪਤਾ ਕੀਤਾ, ਉਹਨੇ ਨਹੀਂ ਇਹ ਧਾਰੀਵਾਲ ਦਾ ਨਹੀਂਗਾ ਕੋਈ ਹੋਰ ਧਾਰੀਵਾਲ ਹੋਊਗਾ।
ਓਕੇ ਓਕੇ, ਇਹ ਗੁਰਦਾਸਪੁਰ ਵਾਲਾ ਧਾਰੀਵਾਲ ਹੋਣਾ ਫਿਰ।
ਇਹ ਕਨਫਰਮ ਹੋ ਗਿਆ। ਹਾਂਜੀ।
ਇਹ ਫਿਰ ਗੁਰਦਾਸਪੁਰ ਏਰੀਏ ਦਾ ਹੋਣਾ।
ਗੁਰਦਾਸਪੁਰ ਨਹੀਂ, ਧਾਰੀਵਾਲ ਨਾ ਗੁਰਦਾਸਪੁਰ ਵੀ ਹੈਗਾ ਧਾਰੀਵਾਲ ਸ਼ਹਿਰ ਤੇ, ਪਰ ਹੋਰ ਵੀ ਪਿੰਡ ਧਾਰੀਵਾਲ ਹੈਗੇ ਪੂਰੇ ਪੰਜਾਬ 'ਚ ਪੰਜ ਧਾਰੀਵਾਲ ਜੀ।
ਚਲੋ ਮੈਂ ਦੇਖਦਾ, ਪਤਾ ਕਰਦਾ ਮੈਂ।
ਹਾਂ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਇੱਧਰ ਦਾ ਤਾਂ ਨਹੀਂ ਹੈਗਾ। ਇਹ ਤਾਂ ਹੁਣ ਇਦਾਂ ਹੀ ਅਹ, ਮੱਥਾ ਮਾਰ ਕੇ ਲੱਭਣਾ। ਬਾਕੀ ਵੀ ਇੱਧਰ ਧਿਆਨ ਦੇ, ਇੱਕ ਵਾਰੀ ਸਾਫ਼ ਜੀ ਵੀਡੀਓ ਵੀਰ ਦੀ ਲੈ ਲਾ। ਬਾਕੀ ਵੀਡੀਓ ਪਾ ਦਿੱਤੀ ਨਾ ਮੈਂ ਅੱਜ। ਹਾਂ, ਵੀਡੀਓ ਪਾਤੀ, ਫਿਰ ਵੀਡੀਓ ਤੋਂ ਅਸਲੀ ਪਤਾ ਲੱਗਣਾ ਇਹਦਾ।
ਹੈਲੋ।
ਆ ਮੈਂ ਕਿਹਾ ਵੀਰ ਜੀ, ਅਸੀਂ ਨਾ ਸੰਸਥਾ ਤੋਂ ਬੋਲਦੇ ਆ, ਜਿਹੜੇ ਆਪਾਂ ਗੁੱਜਰਾਂ ਤੋਂ ਬ- ਬੰਦੇ ਨਹੀਂ ਛੁਡਾਈ ਦੇ ਮੰਦਬੁੱਧੀ।
ਹਾਂਜੀ ਹਾਂਜੀ ਸਰ।
ਹਾਂਜੀ, ਉਹ ਬੋਲਦੇ ਆ। ਤੇ ਇੱਕ ਵੀਰ ਜੀ ਮੇਰੇ ਕੋਲ ਨਾ ਬੱਚਾ ਆਇਆ ਵਾ, ਅਸੀਂ ਮਤਲਬ ਕਿ ਇੱਧਰ ਫਿਰੋਜ਼ਪੁਰ ਸਾਈਡ ਆਏ ਆ, ਇੱਕ ਬੱਚਾ ਆਇਆ, ਉਹ ਆਪਣਾ ਨਾ ਅਹ, ਧਾਰੀਵਾਲ ਏਰੀਆ ਦੱਸਦਾ ਵਾ। ਤੇ ਤੁਹਾਡੇ ਇੱਧਰ ਤੁਹਾਡੇ ਗੁਰਦਾਸਪੁਰ ਚ ਹੈਗਾ ਨਾ ਧਾਰੀਵਾਲ?
ਧਾਰੀਵਾਲ ਆਪਣਾ ਬਟਾਲੇ ਲਾਗੇ ਹਾਂ- ਹਾਂਜੀ ਹਾਂਜੀ, ਮੈਂ ਉੱਥੋਂ ਦਾ ਹੀ ਹਾਂ ਭਾਜੀ।
ਹਾਂ, ਤੇ ਇਹ ਨਾ ਹੋਰ ਵੀ ਦੋ ਤਿੰਨ ਪਿੰਡ ਦੱਸਦਾ, ਜਿਵੇਂ ਸਿੰਧਵਾ ਦੱਸਦਾ ਵਾ, ਇੱਕ ਕਿਆਨਪੁਰ ਪਿੰਡ ਦੱਸਦਾ ਵਾ। ਇਹ ਹੈ-
ਇਹ ਕਿਹੜੇ ਕਿਹੜੇ?
ਕਿਆਨਪੁਰ, ਕਿਆਨਪੁਰ, ਕੱਕੇ ਤੇ ਕਿਆਨਪੁਰ।
ਕਿਆਨਪੁਰ ਤੁਹਾਡੇ ਲਾਗੇ ਨਹੀਂ, ਸਿੱਧਵਾਂ ਵਾ।
ਕੋਈ ਅਹ, ਬਹਾਦਰ ਨਗਰ ਹੈਗਾ?
ਬਹਾਦਰ ਨਗਰ ਫਿਰ ਸ਼ਹਿਰ ਤੇ ਕੋਈ ਮਹੱਲਾ ਨਾ ਹੋਵੇ।
ਕੋਈ ਅਕੈਡਮੀ ਹੈਗੀ ਅਹ, ਬ- ਬੰਦਾ ਬਹਾਦਰ ਕੋਈ ਅਕੈਡਮੀ ਹੈਗੀ ਇਦਾਂ?
ਬੰਦਾ ਬਹਾਦਰ ਦੀ ਅਕੈਡਮੀਆਂ ਹੈਗੀਆਂ ਦੋ ਤਿੰਨ ਆ ਜੀ ਸ਼ਹਿਰ ਦੇ ਲਾਗੇ ਲਾਗੇ।
ਤੁਹਾਡੇ?
ਹਾਂਜੀ।
ਠੀਕ ਹੈ ਜੀ। ਇਹ ਆਪਣਾ ਨਾ ਪਿੰਡ ਕਿਆਨਪੁਰ ਦੱਸਦਾ। ਹੋਰ ਪੁੱਤ ਲਾਗੇ ਪਿੰਡ ਦੱਸ ਕਿਹੜੇ ਕਿਹੜੇ ਇੱਧਰ ਦੀ, ਇੱਧਰ ਨੂੰ ਹੋ ਕੇ ਦੱਸ।
ਸੰਧਵੀ।
ਸੰਧਵੀ, ਹੋਰ ਕਿਹੜਾ ਪਿੰਡ ਲਾਗੇ?
ਪਰਵਾਲ।
ਭਰੋਵਾਲ, ਭਰੋਵਾਲ ਹੈਗਾ ਵੀਰ ਜੀ?
ਪੂਰੋਵਾਲ।
ਭਰੋਵਾਲ, ਭਰੋਵਾਲ।
ਭਰੋਵਾਲ ਨਹੀਂ, ਪੂਰੋਵਾਲ ਆ।
ਪਰੋ ਵਾਲੀ ਆਂਦਾ ਜੀ, ਪਰੋ ਵਾਲੀ ਆਂਦਾ ਜੀ।
ਭਰੋਵਾਲ ਹੀ ਆਂਦਾ।
ਹਾਂਜੀ ਹਾਂਜੀ, ਪਰੋ ਵਾਲੀ ਆਂਦਾ।
ਇਹ ਪਰੋ ਵਾਲੀ ਆ।
ਪਰੋ ਵਾਲੀ ਨਾ ਉੱਤਰ।
ਹਾਂ, ਇਹ ਵੀਰੇ ਤੁਹਾਡੇ ਏਰੀਏ ਦਾ ਬੱਚਾ ਵਾ, ਕਿਆਨਪੁਰ ਪਿੰਡ ਦੱਸਦਾ ਆਪਣਾ, ਜਾਂ ਹੋ ਸਕਦਾ ਧਿਆਨਪੁਰ।
ਬਣਾ ਕੇ ਮਾੜੀ ਜੀ ਪਾ ਦੋ, ਮੈਂ ਆਪਣੇ ਗਰੁੱਪ 'ਚ ਪਾ ਦੇਣਾ। ਸਾਡਾ ਵੀ ਇੱਥੇ ਬਣਿਆ ਨਾ, ਤੁਸੀਂ ਜਦੋਂ ਦਾ ਦੱਸਿਆ ਤਾਂ ਅਸੀਂ ਵੀ ਮੁੰਡਿਆਂ ਨੇ ਬਣਾਇਆ, ਅਸੀਂ ਸਾਡੇ ਜਿੰਨੇ ਸ਼ਹਿਰ ਦੇ ਲੱਗ ਲੱਗੇ ਨਾ ਪੰਚਾਇਤਾਂ।
ਅੱਛਾ।
ਮੈਂ ਨਾ ਤੁਹਾਨੂੰ ਵੀਡੀਓ ਦਾ, ਮੈਂ ਸਾਰੀ ਵੀਡੀਓ ਬਣਾਈ ਆ, ਮੈਂ ਵੀਡੀਓ ਦਾ ਲਿੰਕ ਭੇਜ ਦੂੰਗਾ।
ਤੇ ਅਸੀਂ ਪਾ ਦਿੰਦੇ ਹਾਂ।
ਚਲੋ ਤੁਹਾਨੂੰ ਇਹਦੀ ਮੈਂ ਫੋਟੋ ਵੀਡੀਓ ਵੀ ਛੋਟੀ ਬਣਾ ਕੇ ਭੇਜ ਦਿੰਦਾ। ਤੇ ਮੋਨਾ ਮੁੰਡਾ ਵਾ ਤੇ ਕਿਆਨਪੁਰ ਆਪਣਾ ਪਿੰਡ ਦੱਸਦਾ, ਹੋ ਸਕਦਾ ਧਿਆਨਪੁਰ ਹੋਵੇ ਜਾਂ ਕਿਆ ਕਿਆਨਪੁਰ, ਵੈਸੇ ਇਹਦੀ ਵਰਡਿੰਗ ਆ
ਹਾਂ, ਮਾੜੀ ਜੀ ਮੈਨੂੰ
ਗਿਆਨਪੁਰ ਵੀ ਹੋ ਸਕਦਾ, ਗਿਆਨਪੁਰ ਵੀ ਹੋ ਸਕਦਾ।
ਕਿਆਨਪੁਰ ਜਾਂ ਗਿਆਨਪੁਰ।
ਧਿਆਨਪੁਰ ਕੋਟਲੀ ਆ, ਧਿਆਨਪੁਰ ਦੋ ਤਿੰਨ ਆ ਨਾ ਧਿਆਨਪੁਰ।
ਕਿਹੜਾ ਪੁੱਤ ਤੇਰਾ ਕਿਆਨ ਧਿਆਨਪੁਰ ਕਿਹੜਾ ਵਾ ਪੂਰਾ?
ਕਿਆਨਪੁਰ।
ਕੀ ਆ, ਮਗਰ ਕੀ ਆ, ਕਲਾਂ ਵਾ ਕਿ ਜਾਂ ਧਿਆਨਪੁਰ? ਪੂਰਾ ਪਿੰਡ ਦਾ ਨਾਂ ਕੀ ਆ?
ਕੋਟਲੀ ਵੀ ਹੈਗਾ, ਕੋਟਲੀ
ਕਿਆਨਪੁਰ।
ਧਿਆ- ਧਿਆਨਪੁਰ ਮੱਲੀਆਂ ਕਿ ਕੋਟਲੀ ਆ?
ਮੱਲੀਆਂ ਵੀ ਹੈਗਾ।
ਮੱਲੀ।
ਹੈਂ?
ਮੱਲੀਆਂ ਮੱਲੀ।
ਪੂਰ ਕੀ ਕੀ
ਮੱਲੀਆਂ ਮੱਲੀ।
ਮੱਲੰਗਾ
ਵੀਰ? ਕਿਆਨਪੁਰ ਮੱਲੀਆਂ।
ਛੇ ਵੀ ਤਾਂ
ਉਹੀ ਉਹ ਧਿਆਨ ਉਹੀ ਮੱਲੀਆਂ।
ਤੇ ਕੋਈ ਥੇ ਹੈਗਾ ਲਾਗੇ ਤੁਹਾਡੇ ਇੱਥੇ ਥੇ ਵੀ?
ਛੇ ਪਿੰਡ ਵੀ ਹੈਗਾ ਵਾ
ਬਸ ਜੀ, ਉੱਥੋਂ ਦਾ ਹੀ, ਉੱਥੋਂ ਦਾ ਹੀ।
ਉਹ ਧਿਆਨਪੁਰ ਕੋਟਲੀ।
ਮੈਂ ਨਾ ਇਹਦੀ ਤੁਹਾਨੂੰ ਵੀਡੀਓ ਭੇਜਦਾ ਵਾਂ, ਧਿਆਨਪੁਰ ਕੋਟਲੀ ਪਿੰਡ ਦੇ ਵਿੱਚ ਭੇਜਿਓ ਵੀਡੀਓ।
ਕੋਈ ਨੀ, ਕੋਈ ਨੀ ਬਾਬਾ ਜੀ, ਭੇਜੋ ਨਹੀਂ, ਕੋਈ ਗੱਲ ਨੀ।
ਚਲੋ ਧੰਨਵਾਦ ਵੀਰੇ ਤੁਹਾਡਾ, ਬਹੁਤ ਬਹੁਤ thank you.
ਕੋਈ ਗੱਲ ਨੀ, ਕੋਈ ਗੱਲ ਨੀ, ਤੁਹਾਡੇ
ਹਾਂ
ਇਹਦੀ ਮਾਂ ਲੱਗੀ ਸਕੂਲੇ, ਉਹ ਵੀ ਦੱਸ ਦੇ।
ਨਾਲ ਖੜੇ, ਕੋਈ ਗੱਲ ਹੀ ਨਹੀਂ।
ਹਾਂ, ਮੰਮੀ ਇਹਦੀ ਸਕੂਲ 'ਚ ਲੱਗੀ ਜੇ, ਠੀਕ ਆ ਜੀ। ਬਾ- ਬਾਕੀ ਇਹਦੀ ਛੋਟੀ ਜਿਹੀ ਮੈਂ ਵੀਡੀਓ ਬਣਾ ਕੇ ਭੇਜਦਾ ਤੁਹਾਨੂੰ।
ਠੀਕ ਹੈ ਜੀ,
ਹਾਂ, ਇਹ ਤੇ ਅੜਕੇ ਆ ਗਿਆ ਕਿਸੇ ਦੇ ਗੁੱਜ- ਅਹ ਕਹਿੰਦੇ ਵੀ ਕਿਸੇ ਨੇ ਬੰਦੇ ਨੇ ਘਰੇ ਰੱਖ ਲਿਆ। ਇਸ ਟਾਈਮ ਅਸੀਂ ਖ- ਖਲੋਤੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਖਲੋਤੇ ਆ, ਮੱਲੂ ਵਾਲੀਆ ਪਿੰਡ ਵਾ
ਪਿੰਡ ਮੱਲੂਵਾਲ ਦੀ
ਠੀਕ ਹੈ ਜੀ,
ਇੱਧਰ ਮੱਲਾਂ ਵਾਲ ਲਾਗੇ। ਮੈਂ ਤੁਹਾਨੂੰ ਭੇਜਦਾ ਵੀਡੀਓ ਬਣਾ ਕੇ
ਠੀਕ ਹੈ ਬਾਬਾ ਜੀ, ਠੀਕ ਹੈ।
ਉਧਰ ਦਾ ਵਾ।
ਜਾਣ ਹੀ ਨਹੀਂ ਦਿੱਤਾ। ਮੈਂ ਕਿਹਾ ਅੱਜ ਕੱਲ੍ਹ ਪੱਖਿਆਂ ਵਾਲੇ ਬਹੁਤ ਫਸਾਉਂਦੇ ਕਈ।
ਹੂੰ ਹਾਂਜੀ, ਗੁਰਦਾਸਪੁਰ ਚੋਂ।
ਚੋ ਲੱਭ ਜੇ ਵੀ ਵੱਡਾ ਪੁੰਨ ਆ ਤੇ ਮਾਮੇ ਦੀ।
ਇਹ ਨਾ ਮੈਂ ਤੁਹਾਨੂੰ ਦੱਸਦਾ, ਇਹ ਵੀਰ ਨਾਲ ਜਿਹਨਾਂ ਮੈਂ ਗੱਲ ਕੀਤੀ ਹੈ ਨਾ, ਇਹਦੀ ਮਾਤਾ ਸਾਡੇ ਪਿੰਡ ਇਹ, ਅ, ਤੁਰੀ ਫਿਰਦੀ ਸੀ, ਭੈਣ ਇਹਦੀ ਡਿਸਟਰਬ ਹੀ ਮੈਂਟਲੀ, ਤੇ ਇਹਨੇ ਮਾਤਾ ਨੇ ਆਪਣਾ ਪਿੰਡ ਦੱਸਤਾ ਕਿਹੜਾ ਵਾ।
ਹਾਂਜੀ ਹਾਂਜੀ
ਮੈਂ ਨੈਟ ਤੋਂ ਸਰਚ ਮਾਰ ਕੇ ਤੇ ਨੰਬਰ ਕੱਢ ਲਿਆ ਸਰਪੰਚ ਦਾ।
ਹਾਂਜੀ,
ਸਰਪੰਚ ਨੇ ਵੀਡੀਓ ਭੇਜ ਦਿੱਤੀ ਇਹਨਾਂ ਦੇ ਘਰੇ ਤੇ ਉਹ ਫਿਰ ਵੀਰ ਆਣ ਕੇ ਲੈ ਕੇ ਗਿਆ। ਤੇ ਉਹਨਾਂ ਜਦੋਂ ਮੇਰੇ ਮੈਨੂੰ ਕੋਈ ਭਰਾ ਮਿਲਦਾ ਨਾ, ਜੇ ਮੰਨ ਕੇ ਚਲੋ ਤੁਸੀਂ ਮਿਲੇ, ਮੈਂ ਸਾਰਿਆਂ ਦੇ ਨੰਬਰ ਸੇਵ ਕਰੀ ਜਾਣੇ। ਅੱਜ ਵੇਲੋ ਕੰਮ ਆ ਗਿਆ।
ਸਹੀ ਗੱਲ ਹੈ।
ਹਾਂ, ਇਹ ਮੇਰੇ ਕੋਲ ਮਿਲ ਗਈ ਆ ਹੁਣ ਅੱਜ।
ਇਹਦਾ ਡੈਡੀ ਮੇਰਾ ਲੱਕੜਾਂ ਦਾ ਕੰਮ ਕਰਦਾ।
ਹਾਂ,
ਹਾਂ, ਹੁਣ ਇਹਨੂੰ ਪੁੱਛਦੇ ਫੇਰ। ਹਾਂ ਪੁੱਤ, ਕੀ- ਨਾਂ ਕੀ ਤੇਰਾ ਏ?
ਕਾਲੂ।
ਕਾਲੂ ਆ।
ਹਾਂਜੀ।
ਪਿੰਡ ਕਿਹੜਾ ਤੇਰਾ?
ਪਿੰਡ ਕਿਆਨਪੁਰ।
ਕਿਆਨਪੁਰ ਕਿਹੜਾ?
ਕਿਆਨਪੁਰ।
ਨਹੀਂ ਪੂਰ ਅ, ਮ- ਨਾਲ ਕੀ ਲੱਗਦਾ ਧਿਆਨਪੁਰ ਦੇ?
ਸ਼ਹਿਰ।
ਨਹੀਂ, ਖਾਲੀ ਦੁਬਾਰਾ ਬਣਾਉਣੀ ਪੈਣੀ ਆ। ਇਹ ਕਿਆਨਪੁਰ ਕਿਹੜਾ ਦੱਸਿਆ? ਮੱਲੀਆਂ ਦੱਸਦਾ ਕਿ ਕਿਹੜਾ?
ਮੱਲੀਆਂ ਜੀ, ਮੱਲੀਆਂ ਦੱਸੀਆਂ ਉਹਨੇ।
ਹੂੰ। ਸਾਰਾ ਦੱਸ ਦੇਣਾ। ਹਾਂ ਪੁੱਤ, ਕੀ ਨਾਂ ਤੇਰਾ ਏ?
ਕਾਲੂ।
ਕਾਲੂ ਆ।
ਹਾਂਜੀ।
ਤੇ ਡੈਡੀ ਦਾ ਨਾਂ ਕੀ ਆ?
ਡੈਡੀ ਦਾ ਤੋਤੀ।
ਤੋਤੀ। ਕੀ ਕੰਮ ਕਰਦਾ ਉਹ?
ਉਹ ਲੱਕੜ ਦਾ।
ਲੱਕੜ ਦਾ।
ਹਾਂਜੀ।
ਤੇ ਪਿੰਡ ਕਿਹੜਾ ਤੇਰਾ?
ਪਿੰਡ ਕਿਆਨਪੁਰ।
ਕਿ- ਕਿਆਨਪੁਰ ਆ?
ਹਾਂਜੀ।
ਕਿਆਨਪੁਰ ਮੱਲੀਆਂ ਕਿ ਦੂਜਾ?
ਮੱਲੀ ਆ ਮੱਲੀ।
ਅੱਛਾ, ਕਿਆਨਪੁਰ ਮੱਲੀਆਂ ਵਾ।
ਹਾਂਜੀ।
ਤੇ ਤੇਰੇ ਦਾਦੇ ਦਾ ਕੀ ਨਾਂ ਕੀ ਆ?
ਦਾਦੇ ਦਾ ਨੀ, ਭਰਾ ਦਾ ਹੀ ਆ।
ਭਰਾ ਦਾ ਕੀ ਨਾਂ ਵਾ?
ਨੰਨੀ।
ਨੰਨੀ ਆ।
ਹਾਂਜੀ।
ਅੱਛਾ, ਤੇ ਮੰਮੀ ਤੇਰੀ ਕੀ ਕੰਮ ਕਰਦੀ ਆ?
ਮਾਤਾ ਕੀ ਕਰਦੀ?
ਮੰਮੀ ਇਹ ਅਕੈਡਮੀ ਲੱਗੀ।
ਕਿਹੜੀ ਅਕੈਡਮੀ 'ਚ?
ਇੱਧਰ ਕਿਤੇ।
ਇੱਧਰ ਕਿਤੇ ਕਿਹੜੀ?
ਕੈ ਸ਼ਹਿਰ।
ਸ਼ਹਿਰ 'ਚ।
ਹਾਂਜੀ।
ਤੇ ਇਹ ਵੀਰ ਜੀ ਵੀਰ ਵਾ, ਤੇ ਆ ਤੁਹਾਨੂੰ ਮੈਂ ਝੋਲੀਆ ਦਿਖਾਤਾ। ਇਹਦੀ ਬਾਂਹ ਦੇ ਉੱਤੇ ਦੂਜਾ ਲਿਖਿਆ ਵੀ ਆ, ਆਹ ਕਰਨ ਔਜਲਾ ਵੀ ਲਿਖਿਆ ਇਹਦੀ ਬਾਂਹ ਦੇ ਉੱਤੇ। ਤੇ ਇਹ ਵੀਰ ਫਿਰੋਜ਼ਪੁਰ ਏਰੀਆ ਦੇ ਵਿੱਚ ਫਿਰਦਾ ਵਾ। ਤੇ ਮੋਬਾਈਲ ਨੰਬਰ ਮੈਂ ਦੱਸ ਦਿੰਦਾ ਤੁਹਾਨੂੰ, ਚੁਰਾਨਵੇਂ ਸੱਤ ਸੌ ਤਿਰਾਸੀ ਇਕਤਾਲੀ ਚਾਰ ਸੌ ਤਰੇਹਠ ਸਾਡਾ ਮੋਬਾਈਲ ਨੰਬਰ ਆ। ਕੋਈ ਵੀਰ ਭਰਾ ਇਸ ਨੂੰ ਜਾਣਦਾ ਹੋਵੇ, ਠੀਕ ਹੈ ਜੀ, ਤੇ ਸਾਡੇ ਨਾਲ ਸੰਪਰਕ ਕਰਿਓ। ਤੇ ਹੋਰ ਕੋਈ ਅਸੀਂ ਨੂੰ ਭੇਜ ਦਿੰਦਾ।
ਚਲੋ, ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾ ਵੀਰ, ਸਾਰੇ ਵੀਰਾਂ ਦਾ ਹਨਾ, ਤੇ ਕਿਉਂਕਿ ਅੱਜ ਕੱਲ ਤੇ ਲੋਕੀ
ਅੱਜ ਕੱਲ ਪੱਠੇ ਪਵਾ ਪਵਾ ਮਾਰ ਦਿੰਦੇ ਵੀਰ ਜੀ।
ਬੱਚਾ ਕਾਬੂ ਆ।
ਅਸੀਂ ਜਾਣ ਹੀ ਨਹੀਂ ਦਿੱਤਾ ਤੇ ਘਰੇ ਜਾ ਕੇ ਵੀ ਵਿਚਾਰੇ ਰੋਟੀ ਪਾਣੀ ਖਵਾਇਆ, ਚਾਹ।
ਆਪਣੇ
ਇਹ ਕੰਮ ਕਰਨ ਲੱਗੇ ਨਾ
ਪ੍ਰਸ਼ਾਦਾ ਛਕੇ ਸੀ, ਦੀ ਰੋਟੀ ਖਾਧੀ ਹੋ?
ਨਹੀਂ ਖਵਾਈ, ਰੋਟੀ ਤਾਂ ਖਵਾਈ।
ਚਲੋ ਸ਼ੁਕਰ ਹੈ ਰੱਬ ਦਾ। ਵੇਲਾ ਇੰਨਾ ਕਿ ਆਪਣੇ ਹਨਾ ਪ- ਆ ਗੁਰੂ ਮਹਾਰਾਜ ਨੇ ਹੈ ਦਇਆ ਪਾਈ ਆ।
ਹਾਂਜੀ ਹਾਂਜੀ।
ਇੱਥੋਂ ਦਾ ਬੱਚਾ ਸੀਗਾ, ਆ ਪਿੰਡ ਸੀਗਾ ਮੈਂ ਫਿਰੋਜ਼ਪੁਰ ਲਾਗੇ, ਮੈਨੂੰ ਚੇਤਾ ਭੁੱਲ ਗਿਆ ਪਿੰਡ ਦਾ ਨਾਂ, ਤੇ ਉੱਥੋਂ ਦਾ ਜਵਾਕ ਮੈਂਟਲੀ ਅਪਸੈਟ ਸੀਗਾ, ਆ ਵੀਰ ਵਾਂਗੂ ਹੋਣਾ ਵਾ, ਠੀਕ ਹੈ ਜੀ। ਤੇ ਕਿਤੇ ਜਿਹੜਾ ਪਠਾਨਕੋਟੋਂ ਲੱਭਿਆ ਸੀਗਾ, ਹਾਂਜੀ, ਆ ਮਹੀਨਾ ਕੀ ਹੋ ਗਿਆ ਇਸ ਗੱਲ ਨੂੰ, ਤੇ ਉਹ ਘਰੋਂ ਖੁੱਸ ਗਿਆ। ਪਿਓ ਨੇ ਇਦਾਂ ਕੀਤਾ ਕਿ ਚੱਲ ਵੀ ਇਹਦੀ ਟਿਕਟ ਨਾ ਕਟਾਉਣੀ ਪਵੇ, ਆਪ ਅਗਲੀ ਵਾਰੀ ਚੜ੍ਹ ਗਿਆ ਤੇ ਜਵਾਕ ਨੂੰ ਅਗਲੀ ਵਾਰੀ ਚੜਾਤਾ। ਭੀੜ ਜ਼ਿਆਦੀ ਸੀ, ਆਪ ਤੇ ਉਤਰ ਗਿਆ ਤੇ ਜਵਾਕ ਜਵਾਕ ਕਿਤੇ ਪਹਿਲਾਂ ਪਿਛਲੀ ਅ, ਮਤਲਬ ਅੱਡੇ ਦੇ ਕਿਤੇ ਉਤਰ ਗਿਆ ਤੇ ਆਪ ਅਗਲੇ ਅੱਡੇ ਤੇ ਉਤਰਿਆ ਤੇ ਉਹ ਜਵਾਕ ਮਿਲਿਆ ਹੀ ਨਹੀਂ। ਲੱਭ ਲੱਭ ਮਰ ਗਿਆ ਵਿਚਾਰਾ, ਕਦੀ ਸਾਈਕਲ ਤੇ ਇੱਧਰ ਜਾਵੇ, ਕਦੀ ਉੱਧਰ ਜਾਵੇ। ਉਹ ਕਿਤੇ ਚਲੇ ਗਿਆ ਗੁੱਜਰਾਂ ਦੇ ਕੋਲ ਕਿਤੇ, ਪਤਾ ਨਹੀਂ ਇੱਥੋਂ ਇੱਥੋਂ ਕਿਤੇ ਗੁੱਜਰਾਂ ਨੇ ਬਿਠਾ ਲਿਆ। ਗੁੱਜਰ ਪਤਾ ਕੀ ਕਰਦੇ ਆ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਜ਼ਿਆਦਾਤਰ ਕੀ ਕਰਦੇ ਆ ਕਿ ਜੇ ਇੱਥੋਂ ਬੱਚਾ ਚੁੱਕਿਆ ਨਾ ਉਹਨਾਂ, ਇੱਧਰ ਲਾ ਲਿਆ ਨੇ, ਪਾਰ ਵਾਲਿਆਂ ਕੋਲ ਘੱਲ ਦੇਣਾ ਬੰਦਾ। ਹਾਂ।
ਪੱਠੇ ਪਵਾ ਪਵਾ ਮਾਰ ਦਿੰਦੇ ਜੀ।
ਹੋਰ ਕੀ।
ਮੈਂ ਇਹਨੂੰ ਜਾਣ ਹੀ ਨਹੀਂ ਦਿੱਤਾ। ਇੱਥੋਂ ਘਰੇ ਲਗਾਏ, ਮਤਲਬ ਚਾਹ ਪਾਣੀ ਰੋਟੀ ਖਵਾਈ ਸਾਰਾ ਬਚਾ ਕੇ।
ਚਲੋ, ਧੰਨਵਾਦ ਤੁਹਾਡਾ ਭਰਾਵਾਂ ਦਾ।
ਬਾਬਾ ਜੀ ਆਉਣਗੇ, ਕੋਈ ਗਲਤ ਟਿਕਾਣੇ ਲਾ ਦੇਣਗੇ।
ਮੈਂ ਵੀ ਮੈਂ ਵੀ ਜ- ਲੰਮੇ ਪਿਆ ਹਾਂ ਆਸ਼ਰਮ ਦੇ ਵਿੱਚ। ਮੈਂ ਵੀ ਜਦੋਂ ਤੁਸੀਂ ਮੈਨੂੰ ਵੀਡੀਓ ਭੇਜੀ ਨਾ, ਪੰਜਾਬੀ ਆ।
ਥੋੜਾ ਜਿਹਾ ਦਬਿਆ।
ਮੁੰਡਾ ਹੁਣੇ ਹੀ ਆਖਣ ਡਿਆ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਆਂਦਾ ਤੁਹਾਡਾ ਸ਼ੈੱਡ ਹੈਗਾ, ਇਹਨੂੰ ਰੱਖੋ ਗਾਵਾਂ 'ਚ, ਦੱਸਦਾ ਕਿ ਨਹੀਂ ਦੱਸਦਾ?
ਹੂੰ
ਫੜੇ ਮੂੰਹ ਤੁਹਾਡੀ ਯਾਰ, ਸੋਚਦਾ ਹੀ ਯਾਰ।
ਵੇਖ ਲਓ। ਰਾਤ ਮੈਂ ਬਜ਼ੁਰਗ ਲੈ ਕੇ ਆਇਆ ਵਾਂ ਟੋਟੀਆਂ ਤੋਂ, ਹਜੇ ਉਹਦੀ ਮੈਂ ਵੀਡੀਓ ਨਹੀਂ ਪਾਈ, ਮੇਰਾ ਟਾਈਮ ਨਹੀਂ ਲੱਗਾ। ਤੇ ਉਹ ਐਸਐਚਓ ਆ ਗਿਆ ਉੱਥੇ ਤੇ ਬਜ਼ੁਰਗ ਨੂੰ ਵੇਖ ਕੇ ਕਹਿੰਦਾ ਵੀ ਬਜ਼ੁਰਗ ਮੈਨੂੰ ਦੇ ਦਿਓ, ਮੈਂ ਪੱਠੇ ਪਾਉਂਗਾ।
ਹਾਂਜੀ ਹਾਂ।
ਐਸਐਚਓ ਮੈਂ ਮੈਂ ਹੈਗਾ ਪਰਾਂ ਮੈਂ
ਗਰੀਬ ਬੰਦਾ ਵਿਚਾਰਾ, ਕੀ ਇਹਦਾ ਕਿੰਨਾ ਮਾਂ ਪਿਓ ਦਾ ਤੇ ਵਿਛੜਿਆ ਫਿਰਦਾ, ਤੇ ਇਹਨੂੰ ਇੱਥੇ ਪੱਠਿਆਂ ਦੇ ਲਾ ਦੇ, ਬੜੀ ਬਹਾਦਰੀ ਕੁੜੀ ਹੈ ਵੀ ਦੱਸ।
ਇਹਦੇ ਵੀਰੇ ਬਾਅਦ ਚ ਫਿਰ ਆਪਾਂ ਰੱਬ ਨੂੰ ਮਾ- ਮਿਹਣੇ ਮਾਰਦੇ ਆ।
ਉਹ ਬੱਚਿਆਂ ਦੇ ਅਸਰ ਪੈਣਾ ਜੀ, ਸਾਡੇ ਬੱਚਿਆਂ ਤੇ।
ਹਾਂ, ਉਹ ਪੈ- ਪੈਣਾ ਹੀ ਪੈਣਾ, ਜ਼ਹਿਰ ਵਾ।
ਹਾਂ, ਕੀ ਆਪਦਾ ਉਧਰ ਦਸ ਹਜ਼ਾਰ ਬਚਾ ਕੇ ਇਹਦਾ ਖਾ ਜਾਂਗੇ, ਕਿੱਡੀ ਕੁ ਬਹਾਦਰੀ।
ਹੁਣ ਮੈਂ ਆ ਹਾਂ, ਕਿਹਦਾ ਕਿੰਨੇ ਨਿਕਲਨੇ ਆ।
ਵੇਖਿਆ ਬਾਬੇ ਨੇ, ਉਹ ਬਾਬੇ ਨੇ ਮੈਨੂੰ ਪਿੰਡ ਲੱਭਦਾ ਕਿ ਨਹੀਂ?
ਇਹਨੂੰ ਉੱਥੇ ਲੈ ਕੇ ਜਾਊਂ ਫਿਰ, ਹੋਰ ਕੀ ਆ। ਹਾਂ। ਚੰਗਾ ਜੀ, ਦਿਓ ਇਜਾਜ਼ਤ। ਚੰਗਾ ਮਾਤਾ ਜੀ, ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾ ਚਲਾ ਪੁੱਤ। ਚੰਗਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂ, ਅੱਛਾ ਅੱਛਾ, ਚੰਗਾ ਜੀ, ਚਲੋ ਧੰਨਵਾਦ ਉਹਦਾ ਵੀਰ ਦਾ ਵੀ। ਹੂੰ ਚਲੋ ਪਤੰਦਰਾ ਗੋਲ ਤੋਂ ਬੁੱਟਣਾ ਪਾ ਲਈ, ਵੇਖੀ ਧਿਆਨ ਨਾਲ ਗੱਡੀ ਨਾ ਮਗਰ ਆਵੇ। ਲੈ ਆ ਮਰਾਣਾ ਪਿੰਡ ਆਪਣਾ ਹਰੀਕਿਆਂ ਦੇ ਨਾਲ ਹੀ। ਹਾਂਜੀ, ਆ ਆ ਇੱਕ ਮਿੰਟ, ਕਾਰਡ ਕੱਢ ਕੇ ਦੀ ਆਪਣੀ ਕਾਰਡ ਇਹਦੇ ਚਾਵੇ ਪਏ ਦੇ ਦੇ, ਅੱਠ ਦਸ ਦੇ ਦੇ।
ਹੋਰ ਦੇ ਦੇ, ਹੋਰ ਦੇ ਦੇ, ਹੋਰ ਦੇ ਦੇ ਕਾਰਡ। ਆ ਆਪਣੇ ਕਾਰਡ ਵਾ, ਇਹਦੇ ਤੇ ਆਪਣੇ ਚੈਨਲ ਲਿਖੇ YouTube, Facebook ਤੇ ਇਹਦੇ ਤੇ ਵੀਡੀਓ ਆਊਗੀ ਸਾਰੀ, ਠੀਕ ਹੈ ਨਾ? ਹਾਂ, ਏਦਾਂ
ਠੀਕ ਹੈ।
ਮੈਂ ਵੀਡੀਓ ਇੱਥੇ ਹੀ ਪਾ ਦੇਣੀ, ਇਸੇ ਚੈਨਲ ਤੇ ਪਾ ਦੇਣੀ ਆ। ਹਾਂ, ਲੈ ਲਓ ਜੇ ਰੱਖਣਾ ਕਿਸੇ ਨੇ। ਬਸ ਠੀਕ ਆ।
ਬਹੁਤ ਮੁੜ ਕੇ।
ਹਾਂ, ਤੇ ਚਲ ਆ ਪੁੱਤ, ਬਹਿ ਵਿੱਚ ਬਹਿ ਵਿੱਚ। ਹਾਂ, ਨੰਬਰ ਵੀ ਇੱਥੇ ਹੈਗਾ ਵਾ ਆਪਣੇ, ਜੋ YouTube ਤੇ ਚੈਨਲ, Facebook ਉਹ ਵੀ ਇਹਦੇ ਤੇ ਆ। ਚੰਗਾ ਜੀ, ਗਲਤੀ ਸ਼ਲਤੀ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਚਲ ਆ ਪੁੱਤ।
ਕੌਣ ਇੰਨਾ ਟਾਈਮ ਕੱਢਦਾ ਭਰਾਵਾ ਜਿੰਨਾ ਤੁਸੀਂ ਕੱਢਦੇ ਜੇ?
ਮੈਂ ਵੀਰਿਆ ਤੈਨੂੰ ਹੁਣ ਦੱਸ ਹੀ ਦਵਾਂ ਵੀ ਕੌ- ਕਾਹਤੋਂ ਮੈਂ ਇੰਨਾ ਟਾਈਮ ਕੱਢਦਾ, ਠੀਕ ਆ? ਮੈਂ ਇਹਨਾਂ ਨੂੰ ਵੀ ਦੱਸਦਾ। ਆਪਾਂ ਤੁਸੀਂ ਜੱਟ ਜ਼ਿਮੀਂਦਾਰ ਜੇ, ਆਪਾਂ ਬੈਂਕ ਤੋਂ ਕਰਜ਼ਾ ਲੈ ਲੈਂਦੇ ਆ ਨਾ ਪਹਿਲਾਂ, ਤੇ ਬਾਅਦ ਚ ਉਹਨੂੰ ਅਹ, ਵਰਤ ਕੇ ਤੇ ਬਾਅਦ ਚ ਉਹਨੂੰ ਪਾਈ ਪਾਈ ਕਰਕੇ ਤਾਰਦੇ ਆ। ਮੈਂ ਵੀ ਪਹਿਲਾਂ ਗੁਰੂ ਰਾਮਦਾਸ ਪਾਤਸ਼ਾਹ ਤੋਂ ਕਰਜ਼ਾ ਲਿਆ ਵਾ, ਮੈਨੂੰ ਕੋਹੜ ਹੋ ਗਿਆ ਸੀਗਾ, ਠੀਕ ਹੈ ਜੀ। ਅਮਨ, ਮੈਂ ਤੁਹਾਨੂੰ ਸਰੀਰ ਦਿਖਾਉਣਾ ਆਪਣਾ, ਇੱਥੇ ਦੇਖਿਓ, ਠੀਕ ਹੈ ਜੀ। ਇੱਥੋਂ ਲੱਗ ਕੇ ਇੱਥੋਂ ਤੱਕ ਜ਼ਖਮ ਆ। ਮੈਨੂੰ ਕੀੜੇ ਪਏ ਸੀ, ਚੰਡੀਗੜ੍ਹੋਂ ਜਵਾਬ ਮਿਲਿਆ ਸੀਗਾ। ਮੇਰੀ ਦਰਬਾਰ ਸਾਹਿਬ ਅਰਦਾਸ ਸੀ, ਬਾਬਾ ਸ਼ਿੰਦਰ ਸਿੰਘ ਦਾ ਪਿਓ ਬੈਠਾ ਨਾ ਬਾਬਾ ਘੋਲਾ ਸਿੰਘ, ਉਹਨਾਂ ਮੇਰੀ ਅਰਦਾਸ ਕੀਤੀ, ਉਹ ਮੇਰਾ ਵੀ ਪਿਓ ਆ।
ਹਾਂਜੀ ਹਾਂਜੀ, ਬੈਠੇ।
ਪੀਜੀਆਈ ਤੋਂ ਜਵਾਬ ਮਿਲਿਆ ਤੇ ਮੈਂ ਕਿਹਾ- ਮੈਂ ਰੋਈ ਜਾਵਾਂ, ਸਰੀਰ ਨਹੀਂ ਸੀ ਕੰਮ ਕਰਦਾ, ਸੁਣ ਸਕਦਾ, ਬੋਲ ਸਕਦਾ। ਮੈਨੂੰ ਸਾਧੂ ਕਹਿੰਦੇ ਤੂੰ ਰੋ ਨਾ, ਤੈਨੂੰ ਡਾਕਟਰਾਂ ਜਵਾਬ ਦਿੱਤਾ, ਗੁਰੂ ਰਾਮਦਾਸ ਨੇ ਜਵਾਬ ਨਹੀਂ ਦਿੱਤਾ। ਤੇ ਮੇਰੇ ਕੀੜੇ ਪਏ ਸੀ ਚਮੜੀ 'ਚ, ਤੇ ਅੱਜ ਮੈਂ ਪੂਰਾ ਨੌ ਬਰ ਨੌ, ਨਾ ਦਵਾਈ ਚੱਲਦੀ ਆ, ਕੋਈ ਪਰਹੇਜ਼ ਨਹੀਂ, ਕੋਈ ਕੁਝ ਨਹੀਂ ਆ। ਜੇ ਆਪਾਂ ਹੁਣ ਵੀ ਕੋਈ ਚੰਗਾ ਨਹੀਂ ਕਰਦੇ ਤੇ ਕੀ ਫਾਇਦਾ?
ਨਹੀਂ ਨਹੀਂ, ਬਿਲਕੁਲ ਸਹੀ।
ਠੀਕ ਹੈ ਜੀ। ਇਹਦੇ ਕਰਜ਼ਾ ਵਾ, ਕਰਜ਼ਾ ਜਿਹੜਾ ਲਿਆ ਵਾ ਜਿਹੜਾ, ਉਹ ਹੌਲੀ ਹੌਲੀ ਤਾਰ ਰਿਹਾ ਵਾ। ਤੇ ਮੇਰੀ ਅਰਦਾਸ ਕਰਿਓ ਹਨਾ ਕਿ ਮੈਂ ਇਹੋ ਜਿਹਾ ਕੋਈ ਕੰਮ ਨਾ ਕਰਾਂ ਕਿ ਜਿਹੜੇ ਮੇਰੇ ਦੁਬਾਰਾ ਕੀੜੇ ਪੈਣ।
ਨਹੀਂ ਨਹੀਂ,
ਹਾਂ, ਧੰਨ ਗੁਰੂ ਰਾਮਦਾਸ। ਹਾਂ, ਚਲੋ ਧੰਨਵਾਦ ਜੀ ਤੁਹਾਡਾ ਜੀ। ਚੰਗਾ ਜੀ, ਦਿਓ ਇਜਾਜ਼ਤ ਜੀ।
ਜੇ ਕੋਈ ਸਭਰਾਵਾਂ ਸਿੱਧੀ।